ਜਿਹੜਾ ਬੰਦੇ ਨੂੰ ਰੋਟੀ ਖਾਣ ਦਾ ਨਹੀਂ ਪਤਾ, ਉਹ ਬੰਦੇ ਨੂੰ ਆਲੂ ਵਾਲੇ ਪਰੌਂਠੇ ਦੇ ਦਿਓ, ਕੀ ਹੱਲ ਨਿਕਲੂ?
ਹੂੰ ਸਹੀ ਗੱਲ।
ਹੁਣ ਤੁਹਾਨੂੰ ਮੈਂ ਇੱਕ ਹੋਰ ਇਹਦਾ ਉਦਾਹਰਨ ਦੇਣਾ ਜੀ।
ਠੀਕ ਹੈ।
ਹੁਣ ਇੱਕ ਬਲੈਤੀ ਵੱਸੇ ਨੇਗੇ ਲੋਕਾਂ ਦੇ ਰੱਖੇ ਹੋਏ ਘਰਾਂ ਦੇ ਵਿੱਚ।
ਹੂੰ
ਹੁਣ ਬਲੈਤੀ ਵੱਸੇ ਨੂੰ ਸੰਨੀ ਦੇ ਸਵਾਦ ਦਾ ਕੀ ਪਤਾ ਉਹਨੂੰ, ਪੈਂ ਚੋ ਸੰਨੀ ਨਾਲ ਕਿਵੇਂ ਰਿਆ ਤੁਸੀਂ, ਉਹੀ ਕੁਛ ਇਹ ਬਲੈਤੀ ਵੱਸੇ ਨੇ।
ਠੀਕ ਹੈ।
ਉਹਨੇ ਨਹੀਂ ਕੁਛ ਦੇਖਣਾ, ਬਲੈਤੀ ਵੱਸੇ ਦਾ ਨਹੀਂ ਪਤਾ ਕਦ ਸਿੰਘਾਂ ਦੇ ਡੰਗਲੇ।
ਹਾਂ।
ਉਹੀ ਸੇਮ ਕਾਪੀ ਭਈਏ ਨੇ, ਇਹਨਾਂ ਦਾ ਨਹੀਂ ਪਤਾ ਵੀ ਕਦੋਂ ਤੁਹਾਡਾ ਕਤਲ ਕਰਕੇ ਕਿੱਧਰ ਨੂੰ ਚੜ ਜਾਣਾ।
ਛੱਡ ਦੇਣਾ।
ਇਹਨਾਂ ਦਾ ਜੇ ਪੱਕਾ ਆਧਾਰ ਕਾਰਡ ਪ੍ਰੂਫ ਹੋਵੇ ਬਾਈ ਜੀ, ਫਿੰਗਰਪ੍ਰਿੰਟ ਹੋਣ, ਵਗ ਜਾਣਗੇ ਇਹ?
ਠੀਕ ਹੈ। ਨਹੀਂ ਆ।
ਸਾਡੇ ਦੇਸ਼ ਦੀ ਪੁਲਿਸ ਆ, ਪੰਜਾਬ ਦੀ ਇੱਕ ਇਹੋ ਜਿਹੀ ਪੁਲਿਸ ਆ, ਆਪਾਂ ਧੰਨਵਾਦ ਕਰਦੇ ਹਾਂ ਸਾਡੇ ਭਾਈਆਂ ਦਾ, ਵੀਰਾਂ ਦਾ, ਇਹਨੂੰ ਪੰਜ ਮਿੰਟਾਂ 'ਚ ਡੁੰਗ ਦੇਣਗੇ।
ਹਾਂ, ਪੰਜਾਬ ਪੁਲਿਸ ਸਭ ਤੋਂ ਵਧੀਆ ਪੁਲਿਸ ਵਰਲਡ ਦੀ ਸਭ ਤੋਂ ਚੰਗੀ ਮੰਨਿਆ ਜਾਂਦਾ।
ਹਾਂ, ਇਹਨੂੰ ਪੰਜ ਮਿੰਟਾਂ 'ਚ ਚੱਕ ਲੈਣਗੇ ਜੇ ਇਹਨਾਂ ਦੇ ਫਿੰਗਰਪ੍ਰਿੰਟ ਹੁੰਦੇ ਹੁਣ।
ਸਹੀ ਗੱਲ ਹੈ। ਹਾਂ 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 ਹਾਂ
ਜਦੋਂ ਇਹਨਾਂ ਸਾਂਝਾ ਵੇਲਾ ਨੂੰ ਖੇਡ ਦਿੰਦੇ ਜਵਾਕ, ਇਹਦਾ ਸਾਂਝਾ ਵੇਲਾ ਸਮਝ ਲਿਆ ਵੀ ਜਿਹੜਾ ਮਰਜ਼ੀ ਵਰਤ ਲਓ ਇਹਨੂੰ ਤਾਂ।
ਜਿਹੜਾ ਮਰਜ਼ੀ, ਚਾਹੇ ਤਾਂ ਦਾਈ ਦਵਾ ਲਓ, ਚਾਹੇ ਇਹਨੂੰ ਨਾਲ ਭਜਾ ਲਓ, ਜਿਹੜਾ ਕੋਈ ਮਰਜ਼ੀ ਕਰਾਵੇ, ਸਾਂਝਾ ਵੇਲਾ ਪੰਜਾਬ।
ਹਾਂ, ਕੁਛ ਮਰਜ਼ੀ ਸਮਝ ਲਓ, ਇਹਦਾ ਸਾਂਝਾ ਵੇਲਾ ਸਮਝ ਲਿਆ ਪੰਜਾਬ ਨੂੰ, ਕੋਈ ਰਾਜਾ ਬਾਬੂ ਹੈ ਹੀ ਨਹੀਂ।
ਠੀਕ ਹੈ।
ਮੈਂ ਚਲੋ ਦੋਸ਼ੀ ਹੁਣ ਕਿਹਦਾ, ਕਿਹੜੀ ਸਰਕਾਰ ਦਾ ਮਾਮਲਾ, ਮੈਂ ਸਾਰੀ ਜ਼ਿੰਮੇਵਾਰ ਨੇ ਇਹਦੇ। ਕਿਸੇ ਨੂੰ ਆਪਾਂ ਕਹਿਣਾ ਨਹੀਂ ਇਹਦੇ ਬਾਰੇ ਤਾਂ, ਆਪਾਂ ਸਰਕਾਰ ਦੇ ਖਿਲਾਫ ਕਿਸੇ ਦੇ ਮੈਂ ਨਹੀਂ ਕਹਿੰਦਾ, ਕਿਉਂਕਿ ਆਪਣਾ ਮੁੱਦਾ ਹੋਰ ਹੈ, ਉਹ ਕਿਸੇ ਹੋਰ ਮੁੱਦੇ ਤੇ ਬੋਲਿਆ ਜਾਂਦਾ ਹੁੰਦਾ।
ਠੀਕ ਹੈ। ਠੀਕ ਹੈ।
ਸਾਰੀਆਂ ਸਰਕਾਰਾਂ ਜ਼ਿੰਮੇਵਾਰ ਨੇ, ਏ ਟੂ ਜ਼ੈਡ ਜਿੰਨੀਆਂ ਵੀ ਅੱਜ ਤੱਕ ਬਣੀਆਂ ਨੇ ਸਾਰੀਆਂ ਹੀ ਲੋੜ ਤੋਂ ਵੱਧ ਇਹਨਾਂ ਨੂੰ ਉਹ ਕਰਤਾ।
ਠੀਕ ਹੈ। ਇਹਨਾਂ ਨੂੰ ਜ਼ਿਆਦੇ ਉਹ ਜਿੰਨੇ ਜੋਗੇ ਹੈ ਨਹੀਂ ਤੇ ਉਨੀ ਅਥਾਰਟੀ ਦਿੱਤੀ ਹੈ।
ਹਾਂ, ਭੁੱਖੇ ਮਰਦੇ ਸੀ, ਕਾਤ ਤੇ ਮਾਲਕ ਹੈ ਨਹੀਂ ਸੀ, ਰੋਟੀ ਖਾਣ ਦਾ ਤਾਂ ਇਹਨਾਂ ਨੂੰ ਪਤਾ ਨਹੀਂ ਸੀ। ਇੱਥੇ ਤੁਸੀਂ ਆਲੂ ਵਾਲੇ ਪਰੌਂਠੇ ਲਾ ਲਾ ਫੜਾ ਦੇ ਇਹਨਾਂ ਨੂੰ, ਜਿਹੜਾ ਬੰਦੇ ਨੂੰ ਰੋਟੀ ਖਾਣ ਦਾ ਨਹੀਂ ਪਤਾ, ਉਹ ਬੰਦੇ ਨੂੰ ਆਲੂ ਵਾਲੇ ਪਰੌਂਠੇ ਦੇ ਦਿਓ, ਕੀ ਹੱਲ ਨਿਕਲੂ?
ਹੂੰ ਸਹੀ ਗੱਲ।
ਹੁਣ ਤੁਹਾਨੂੰ ਮੈਂ ਇੱਕ ਹੋਰ ਇਹਦਾ ਉਦਾਹਰਨ ਦੇਣਾ ਜੀ।
ਠੀਕ ਹੈ।
ਹੁਣ ਇੱਕ ਬਲੈਤੀ ਵੱਸੇ ਨੇਗੇ ਲੋਕਾਂ ਦੇ ਰੱਖੇ ਹੋਏ ਘਰਾਂ ਦੇ ਵਿੱਚ।
ਹੂੰ
ਹੁਣ ਬਲੈਤੀ ਵੱਸੇ ਨੂੰ ਸੰਨੀ।
ਅਸਲਾਮ ਵਾਲੇਕਮ ਦੋਸਤੋ ਸਾਰਿਆਂ ਨੂੰ। ਸੋ ਅੱਜ ਫੇਰ ਮਿੱਤਰ ਨਾਲ ਸਾਡੇ ਜੰਗ ਨਾਲ ਕੁਝ ਗੱਲਾਂ ਕਰਾਂਗੇ। ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜਾ ਵੀਰੇ ਇੱਕ ਭਈਏ ਨੇ ਬਿਲਕੁਲ ਬੱਚਾ ਨਾ ਪੰਜ ਸਾਲ ਦਾ, ਉਹਦੇ ਨਾਲ ਕੁਕਰਮ ਕਰਕੇ ਉਹਨੂੰ ਮਾਰਤਾ। ਤੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੇ ਭਈਏ ਨੇ ਪੰਜਾਬ 'ਚ ਰਹਿੰਦੇ ਵੀ ਨੇ। ਇੱਕ ਬਹੁਤ ਵੱਡਾ ਮੁੱਦਾ ਵੀ ਬਣਿਆ ਹੋਇਆ ਇਹ। ਬਹੁਤ ਜ਼ਿਆਦਾ ਜਿਹੜੀਆਂ ਪੰਚਾਇਤਾਂ ਨੇ ਉਹ ਮਤੇ ਵੀ ਪਾ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਭਈਏ ਦਾ ਆਧਾਰ ਕਾਰਡ, ਕਿਸੇ ਦਾ ਵੋਟਰ ਕਾਰਡ ਬਣਨ ਨਹੀਂ ਦੇਣਾ, ਨਾ ਅਸੀਂ ਬਣਨ ਦੀ ਸਿਫਾਰਿਸ਼ ਕਰਾਂਗੇ। ਮੇਰੇ ਲਾਗੇ ਪਿੰਡ ਹੈ ਪੱਤੀ ਖਲੀਲ, ਸੇਤਪੁਰ ਦਾ ਪਿੰਡ ਹੈ ਪੱਤੀ ਖਲੀਲ, ਉਹਨਾਂ ਨੇ ਪਰਸੋਂ ਕੱਲ੍ਹ ਮਤਾ ਪਾਇਆਗਾ ਵੀ ਹਾਂ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਵੀ ਬਾਹਰਲੇ ਵਸਿੰਦੇ ਦਾ, ਯੂਪੀ ਬਿਹਾਰ ਦੇ ਦਾ ਨਾ ਆਧਾਰ ਕਾਰਡ ਨਾ ਵੋਟਰ ਕਾਰਡ ਬਣਨ ਨਹੀਂ ਦੇਵਾਂਗੇ, ਨਾ ਹੀ ਉਹਦੇ ਲਈ ਸਿਫਾਰਿਸ਼ ਕਰਾਂਗੇ। ਸੰਗ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਨਾਨਕ ਬਾਬਾ ਧਰਮ ਬਾਬਾ ਸਭ ਦਾ ਕਰੀ ਭਲਾ ਬਾਬਾ ਜੀ।
ਅੱਛਾ ਜੰਗ ਵੀਰੇ, ਇੱਕ ਵਿਸ਼ਾ ਚੱਲ ਰਿਹਾ ਹਨਾ, ਹੁਣ ਆਪਾਂ ਦੇਖਦੇ ਹਾਂ ਪਿਛਲੇ ਤਿੰਨ ਚਾਰ ਦਿਨ ਪਹਿਲਾਂ ਇੱਕ ਬੱਚੇ ਦਾ ਪੰਜ ਸਾਲ ਦੇ ਦਾ ਕਤਲ ਕਰਤਾ ਭਈਏ ਨੇ।
ਹਾਂਜੀ ਹਾਂਜੀ ਹਾਂਜੀ
ਸੋ ਪਹਿਲਾਂ ਉਹਦੇ ਨਾਲ ਕੁਕਰਮ ਕੀਤਾ, ਉਦੋਂ ਬਾਅਦ ਉਹਦਾ ਕਤਲ ਕਰਤਾ ਹਨਾ।
ਹਾਂਜੀ, ਬਿਲਕੁਲ ਜਾਇਜ਼ ਗੱਲ।
ਸੋ ਆਪਾਂ ਇਹਦੇ ਵਿੱਚ ਜਾਂ ਇਹਨਾਂ ਦੀ ਜਿਹੜੀ ਬਹੁਤਾਤ ਪੰਜਾਬ ਦੇ ਵਿੱਚ ਵਧੀਆ, ਉਹਦੇ ਵਿੱਚ ਆਪਾਂ ਕਿੰਨੇ ਕੁ ਜ਼ਿੰਮੇਵਾਰ ਆ ਆਪ?
ਇਹਦੇ ਬਾਰੇ ਗੱਲ ਇਹ ਹੈ ਵੀਰੇ, ਤਾਂ ਸਵਾਲ ਇਹੋ ਜਿਹਾ ਕਰਤਾ ਮੈਨੂੰ ਬਹੁਤ ਭਿਆਨਕ। ਮਤਲਬ ਹੁਣ ਇਹ ਕਈ ਸਾਡੇ ਜ਼ਿਮੀਂਦਾਰ ਭਰਾ ਵੀ ਨੇ, ਮਹਾਜਨ ਵੀ ਨੇ, ਬਾਣੀਏ ਵੀ ਨੇ, ਉਹ ਚੀਜ਼ ਦਾ ਗੁੱਸਾ ਵੀ ਕਰਨਗੇ, ਮੈਂ ਉਹਨਾਂ ਤੋਂ ਮਾਫੀ ਵੀ ਚਾਹੁੰਦਾ। ਦੋਨੇ ਹੱਥ ਜੋੜ ਕੇ ਜ਼ਿਮੀਂਦਾਰ ਭਰਾਵਾਂ ਤੋਂ ਵੀ, ਮਹਾਜਨ ਲੋਕਾਂ ਤੋਂ, ਬਾਣੀਆਂ ਤੋਂ ਵੀ, ਆੜ੍ਹਤੀਏ ਨੇ ਸਾਡੇ।
ਠੀਕ ਹੈ। ਠੀਕ ਹੈ।
ਮੈਂ ਪਹਿਲਾਂ ਹੱਥ ਜੋੜ ਕੇ ਮਾਫੀ ਮੰਗਦਾ ਉਹਨਾਂ ਤੋਂ।
ਠੀਕ ਹੈ।
ਮੈਂ ਇਹ ਨਹੀਂ ਕਹਿੰਦਾ, ਚਲੋ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਯੂਪੀ ਬਿਹਾਰ ਦੇ ਵਿੱਚੋਂ ਡਿਫਾਲਟਰ ਪੀਸ ਨੇ ਹੈਗੇ, ਭਈਏ ਨਹੀਂ ਹੈਗੇ। ਜਿਹੜੇ ਅਸਲੀ ਭਈਏ ਨੇ ਯੂਪੀ ਬਿਹਾਰ ਦੇ ਵਸਿੰਦੇ ਨੇ, ਉਹ ਹਰ ਬੰਦੇ ਦੀ ਇੱਜ਼ਤ ਕਰਦੇ ਨੇ।
ਠੀਕ ਹੈ।
ਮੈਂ ਜਾ ਕੇ ਆਇਆ ਬਿਹਾਰ 'ਚ ਵੀ ਗਿਆ, ਮੈਂ ਯੂਪੀ 'ਚ ਵੀ ਗਿਆ ਵੀਰੇ। ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਬਿਹਾਰ 'ਚ ਗਿਆ ਸੀ ਮੈਂ। ਸਰਦਾਰ ਦੀ ਪਤਾ ਕਿੰਨੀ ਇੱਜ਼ਤ ਕਰਦੇ ਨੇ ਉਹ ਲੋਕ, ਜਿੰਨੀ ਵੀ ਤੁਸੀਂ ਕਹਿ ਦੋ ਉਨੀ ਥੋੜੀ।
ਠੀਕ ਹੈ। ਠੀਕ ਹੈ।
ਯੂਪੀ ਦੇ ਲੋਕ ਵੀ ਸ਼ੋਰ ਨੂੰ ਭੁੰਜੇ ਬਹਾ ਕੇ ਰੋਟੀ ਖਵਾਉਣਗੇ, ਖਾਣਾ ਖਵਾਉਣਗੇ। ਜਿਵੇਂ ਅੱਜ ਤੋਂ ਸਾਡੇ ਪੰਜਾਹ ਸੱਠ ਸਾਲ ਪਹਿਲਾਂ ਸੀ, ਵਧੀਆ ਪੂਰੇ ਲੱਠੇ ਕਹਿੰਦੇ ਨੇ ਇਹਨੂੰ ਵਸਾ ਕੇ ਮਹਿਮਾਨੀ ਪੂਰੀ ਜਾਣੀ ਕਰਦੇ ਨੇ ਵਧੀਆ ਢੰਗ ਨਾਲ, ਜਿਹੋ ਜਿਹਾ ਪਰਿਵਾਰ ਆ ਉਹ ਜਿਹੇ ਹਿਸਾਬ ਨਾਲ ਇੱਜ਼ਤ ਕਰਦੇ ਨੇ।
ਠੀਕ ਹੈ।
ਇਹ ਭਈਏ ਨਹੀਂ, ਭਈਏ ਨੇ ਜਿਹੜੇ ਇਹ ਤਾਂ ਅਸਲ ਵਿੱਚ ਇਹ ਤਾਂ ਡਿਫਾਲਟਰ ਨੇ, ਇਹਨਾਂ ਦਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ, ਕੋਈ ਨੋ ਰਿਸ਼ਤਾ ਇਹਨਾਂ ਦਾ ਬਾਈ ਜੀ।
ਠੀਕ ਹੈ। ਕਿਸੇ ਨਾਲ ਕੋਈ ਰਿਸ਼ਤਾ ਨਹੀਂ। ਜਿਹੜੇ ਉਧਰੋਂ ਡਿਫਾਲਟਰ ਹੋਏ ਹੋਏ ਨੇ ਜਾਂ ਜਿਹੜੇ ਉਧਰੋਂ ਭਗੌੜੇ ਟਾਈਪ ਬੰਦੇ ਨੇ।
ਹਾਂ, ਮੈਂ ਉਹੀ ਕਹਿਣ ਲੱਗਾ ਸੀ ਪੂਰੀ ਗੱਲ ਵੀ ਭਗੌੜੇ ਨੇ, ਮਤਲਬ ਉਹ ਉੱਥੋਂ ਮਤਲਬ ਡਿਫਾਲਟਰ ਨੇ।
ਠੀਕ ਆ।
ਇਹ ਕਾਰਨ ਹੈ ਆਪਣੇ ਜ਼ਿਮੀਂਦਾਰਾਂ ਨੇ ਇਹਨਾਂ ਨੂੰ ਮਤਲਬ ਕੰਮ ਕਰਨ ਵਾਸਤੇ ਆਏ ਸੀ। ਅਸੀਂ ਇਹ ਨਹੀਂ ਕਹਿੰਦੇ, ਚਲੋ ਵਧੀਆ ਗੱਲ ਆ ਕੰਮ ਕਰਨ, ਬੱਚੇ ਪਾਲਣ, ਆਪਦਾ ਢਿੱਡ ਪਾਲਣ, ਆਪਾਂ ਕਿਸੇ ਦੇ ਰੁਜ਼ਗਾਰ ਤੇ ਦੁਖੀ ਨਹੀਂ ਹੈਗੇ।
ਠੀਕ ਹੈ। ਠੀਕ ਹੈ।
ਅੱਜ ਵੀ ਆਪਣੇ ਪਿੰਡ ਬੈਠੇ ਨੇ, ਉਹਨਾਂ ਦੇ ਨਾਲ ਮੈਂ ਗਿਆ ਸੀ ਭਈਆਂ ਦੇ ਨਾਲ, ਬੁੱਗਰੋਂ ਨੇ, ਅਰਜਨੋਂ ਨੇ, ਆਪਣੇ ਵਧੀਆ ਮਿੱਤਰ ਨੇ, ਬੱਚੇ ਨੇ ਉਹਨਾਂ ਦੇ, ਆਪਣੀ ਇੱਜ਼ਤ ਵੀ ਕਰਦੇ ਨੇ, ਅੱਜ ਵੀ ਕਰਦੇ ਨੇ ਬੱਚੇ ਇੱਜ਼ਤ ਆਪਣੀ।
ਠੀਕ ਹੈ। ਠੀਕ ਹੈ। ਠੀਕ ਹੈ।
ਪਰ ਜਾਣੀ ਜਿੱਥੇ ਤੱਕ ਸੀਮਤ ਆ ਉੱਥੇ ਤੱਕ ਤੁਸੀਂ ਸੀਮਤ ਰੱਖੋ ਨਾ। ਅਸੀਂ ਸਾਡੇ ਜ਼ਿਮੀਂਦਾਰ ਉੱਥੇ ਜ਼ਿੰਮੇਵਾਰ ਨੇ, ਜਿਹੜੀ ਮੈਂ ਪਹਿਲਾਂ ਸ਼ੁਰੂ ਚ ਕਹੀ ਸੀ, ਮਹਾਜਨ ਲੋਕ ਵੀ ਨੇ, ਕੁਛ ਕੁ ਨੇ, ਨਹੀਂ ਸਾਰੇ ਨਹੀਂ,
ਹੂੰ। ਠੀਕ ਹੈ।
ਵੀ ਲੋੜ ਤੋਂ ਵੱਧ ਇਹਨਾਂ ਨੂੰ ਸਿਰ ਚਾੜ ਲਿਆ।
ਠੀਕ ਆ।
ਜਿਵੇਂ ਹੁਣ ਜਿਹੜੇ ਆਪਣੇ ਮੁੱਖ ਘਰ ਦੇ ਕਮਰੇ ਨੇ, ਉਹਨਾਂ ਦੀਆਂ ਚਾਬੀਆਂ ਇਹਨਾਂ ਕੋਲੇ ਨੇ ਜੀ।
ਠੀਕ ਹੈ।
ਟਰੈਕਟਰ ਸਿਖਾ ਤੇ ਟਰੈਕਟਰ ਸਿਖਾ ਤੇ ਆਪਦੇ ਸੁੱਖ ਦੇ ਮਾਰੇ ਨੇ ਇਹਨਾਂ ਨੂੰ, ਵੀ ਮੈਨੂੰ ਆ ਜ਼ਮੀਨ ਵਾਹੁਣੀ ਪੈ ਜੇ।
ਠੀਕ ਹੈ। ਠੀਕ ਹੈ।
ਮੋਟਰਸਾਈਕਲ ਦਾ ਕੋਈ ਖਾਸ ਵੱਡੀ ਗੱਲ, ਨਾਰਮਲ ਗੱਲ ਹੋਊਗੀ, ਕਾਰਾਂ ਸਿਖਾਤੀਆਂ, ਗੱਡੀਆਂ ਸਿਖਾਤੀਆਂ।
ਠੀਕ ਹੈ।
ਹਾਲਾਂਕਿ ਜਦ ਕਿ ਇਹ ਦੇਸ਼ ਦੇ ਵਿੱਚ ਸਾਡੇ ਚ ਆਏ ਨੇ, ਮੈਂ ਨਿਆਣਾ ਜਿਹਾ ਸੀ, ਛੋਟਾ ਜਿਹਾ ਸੀ ਜਦ ਦੀ ਮੈਂ ਉਹਨੂੰ ਗੱਲ ਕਰਾਉਣਾ, ਬਹੁਤ ਛੋਟਾ ਜਿਹਾ ਸੀ।
ਠੀਕ ਹੈ।
ਮੇਰਾ ਡੈਡੀ ਉਹਨੀ ਮਤਲਬ ਜਵਾਨ ਸੀ, ਖੇਤੀ ਕਰਦੇ ਆ, ਬਾਬਾ ਰਣਜੀਤ ਇਹਨਾਂ ਦੀ ਮੋਟਰ ਸਰਦਾਰ ਸੂਈ ਕਿਹਾ ਹਾਂ, ਇਹਨਾਂ ਨਾਲ ਹੁੰਦਾ ਇੱਕ ਭਈਆ ਰਲਿਆ ਵਾ, ਸਾਡੇ ਬਾਬਾ ਜੀ ਦੀ ਸੌਂ ਲੱਗਦੇ ਨੇ ਸਾਨੂੰ, ਉਹਦਾ ਸਕਾ ਹੀ ਆ ਪਰਿਵਾਰ ਇਹ।
ਹਾਂ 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 ਹਾਂ। ਠੀਕ ਆ। ਹੂੰ।
ਤਾਂ ਭਈਆ ਨਾਲ ਰਲਿਆ ਵਾ ਹੁੰਦਾ, ਬੰਦੇ ਨੂੰ ਰੋਟੀ ਨਹੀਂ ਖਾਣੀ ਆਉਂਦੀ ਬਾਈ ਜੀ।
ਅੱਛਾ।
ਹੁਣ ਤੁਸੀਂ ਕਹੋਗੇ ਇਹ ਰੋਟੀ ਖਾਣ ਦਾ ਕੀ ਢੰਗ ਹੈ, ਵੀ ਰੋਟੀ ਖਾਣ ਦਾ ਕੀ ਪਤਾ।
ਹਾਂ, ਠੀਕ ਹੈ।
ਜਦੋਂ ਰੋਟੀ ਖਾਂਦਾ ਸੀ ਨਾ, ਚੱਪੇ ਨਾਲ ਖਾਂਦਾ, ਸਾਰਾ ਮੂੰਹ ਸਿਰ ਲਪੇਟ ਲੈਂਦਾ ਸੀ ਉਹ ਰੋਟੀ ਖਾਂਦਾ ਦਾਲ ਨਾਲ।
ਠੀਕ ਹੈ।
ਇਹ ਸਾਡਾ ਪਰਿਵਾਰ ਛੂਕਾ, ਕਿਉਂਕਿ ਯਾਰ ਉਦੋਂ ਸਾਂਝ ਸੀ, ਚਾਹ ਸੀ ਇਕੱਠੀ ਕਰ ਦਿੰਦੇ, ਚਾਹ ਨਹੀਂ ਅਸੀਂ ਕਦੇ ਅੱਡ ਕਰੀ।
ਠੀਕ ਹੈ।
ਉਹ ਮੈਂ ਕਹਿੰਦਾ ਸਾਰਾ ਮੂੰਹ ਸਿਰ ਲਪੇਟ ਲਿਆ, ਫੇਰ ਰੋਟੀ ਖਾਂਦਾ।
ਅੱਛਾ।
ਫੇਰ ਤੈਨੂੰ ਹੋਰ ਭੁੱਖਮਰੀ ਦੀ ਗੱਲ ਸੁਣਾਉਣਾ, ਉਦੋਂ ਗਾਹਾਂ ਵਾਲੀ ਗੱਲ ਆਇਓ ਭਈਆਂ ਦੀ।
ਹੂੰ। ਹੂੰ।
ਭਾਈ ਭਈਆ ਨੇ ਬਾਬੇ ਨੇ ਇੱਕ ਹੋਰ ਰੱਖ ਲੈਣ ਜੀਤ ਨੇ ਉਦੋਂ ਬਾਅਦ ਚ ਉਹ ਭਈਆ ਇੰਨਾ ਕੁ ਭੁੱਖ ਮਰੀ ਸੀ, ਭੁੱਖਾ ਮਰਿਆ ਵਾ ਸੀਗਾ ਬਾਈ ਜੀ।
ਹੂੰ। ਠੀਕ ਹੈ। ਹੂੰ।
ਗੱਲ ਸੁਣਨ ਵਾਲੀ ਹੈ ਨਾ ਇਹ।
ਠੀਕ ਹੈ।
ਉਹ ਤਾਰੇ ਕੀ ਮੋਟਰ, ਇਧਰ ਆਪਣੀ ਮੋਟਰ ਆ ਦੂਜੀ, ਇਧਰ ਇਹਨਾਂ ਦੀ ਰਣਜੀਤ ਬਾਬੇ ਕੀ ਮੋਟਰ ਸੀ।
ਠੀਕ ਹੈ। ਹੂੰ।
ਇਹਨਾਂ ਨੇ ਨਾ ਇੱਕ ਗਿਣਾ ਦੌਰ ਚੱਲਿਆ ਸੀਗਾ ਦਰਖਤ ਲਾਉਣ ਦਾ, ਮਤਲਬ ਤੇਲ ਵਾਲੇ ਦਰਖਤ ਹੀ ਰਤਨ ਜੋਤ ਕਹਿੰਦੇ ਸੀ ਉਹਨੂੰ।
ਹਾਂ, ਰਤਨ ਜੋਤ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਰਤਨ ਜੋਤ ਆਪਣੇ ਕਾਫੀ ਘਰਾਂ ਨੇ ਲਾਏ ਪਿਆ।
ਹਾਂ, ਘਰਾਂ ਨੇ ਲਾਇਆ ਸੀ, ਉਹਦਾ ਦੌਰ ਚੱਲਿਆ ਸੀ।
ਹੂੰ। ਠੀਕ ਹੈ।
ਚਲੋ ਕਿਸੇ ਕਾਰਨ ਕਰਕੇ ਫੇਲ ਹੋ ਗਿਆ, ਆਪਾਂ ਉਹ ਗੱਲ ਤੇ ਤਾਂ ਜਾਣਾ ਨਹੀਂ, ਆਪਾਂ ਭਈਏ ਵਾਲੀ ਗੱਲ ਤੇ ਮੁੱਦੇ ਤੇ ਚੱਲਦੇ ਹਾਂ।
ਹਾਂ ਠੀਕ ਹੈ, ਆਪਾਂ ਭਈਏ ਵਾਲੇ ਮੁੱਦੇ ਤੇ ਰਹਿਣਾ। ਹਾਂ।
ਉਹ ਬਾਬੇ ਨੇ ਭਾਈ ਜਦੋਂ ਭਈਆ ਰੱਖ ਲਿਆ ਇੱਕ,
ਹੂੰ।
ਉਹ ਰਤਨਜੋਤ ਦੇ ਵਿੱਚ ਮਤਲਬ ਉਹ ਕਰਦਾ ਦੇਖਭਾਲ ਕਰਦਾ ਸੀ ਉਹਦੀ।
ਠੀਕ ਹੈ।
ਉਹ ਬੰਦੇ ਨੇ ਜਿਵੇਂ ਹੁਣ ਆਪਣੀਆਂ ਮੋਟਰ ਦੇ ਚਾਰ ਪਿਆ ਹੁੰਦਾ ਵਾਧੂ ਪੁਰਾਣਾ ਯਾਰ ਬੇਕਾਰ,
ਠੀਕ ਹੈ।
ਤਿੰਨੇ ਚਾਰੇ ਮੋਟਰਾਂ ਦੇ, ਸਾਡੀ ਮੋਟਰ ਤੇ ਇੱਕ ਨਾਲ ਕੇ ਤਾਰੇ ਕੀ ਮੋਟਰ ਤੇ, ਉਧਰ ਗੁਰਨਾਮ ਵਾਲੀ ਬਾਗੀ ਕੀ ਮੋਟਰ ਤੇ, ਵੀਰੇ ਉਹਨੇ ਯਾਰ ਦੇ ਪੁਰਾਣੇ ਡੱਬੇ ਖੱਟੇ ਹੋਏ ਵੇ, ਉਹ ਨਹੀਂ ਛੱਡੇ।
ਠੀਕ ਹੈ। ਅੱਛਾ, ਉਹ ਵੀ ਚੱਕ ਤੇ।
ਇੰਨੀ ਭੁੱਖ ਸੀ ਉਹ ਬੰਦੇ ਦੇ ਅੰਦਰ, ਪਤਾ ਨਹੀਂ ਕਿੰਨੀ ਕੁ ਭੁੱਖ ਸੀ, ਕੱਚੇ ਅਮਰੂਦ ਨਹੀਂ ਛੱਡੇ ਉਹ ਬੰਦੇ ਨੇ।
ਠੀਕ ਹੈ। ਠੀਕ ਹੈ, ਜਿਹੜੀ ਚੀਜ਼ ਆ ਗਈ ਪਿਉਂਟ ਦੀ।
ਹਾਂਜੀ, ਹੁਣ ਤੁਸੀਂ ਹਿਸਾਬ ਲਾ ਲਓ ਵੀ ਉਹ ਕੀ ਉਹਦਾ ਰਿਜ਼ਲਟ ਨਿਕਲੂ ਗਾਹਾਂ ਜਾ ਕੇ। ਹੁਣ ਸਾਡੇ ਲੋਕਾਂ ਨੇ ਉਹਨਾਂ ਨੂੰ ਕੁਰਸੀਆਂ ਦੇ ਬਾਹਰ ਰੱਖਿਆ ਮੂਹਰੇ।
ਠੀਕ ਹੈ।
ਮੈਂ ਨਹੀਂ ਕਹਿੰਦਾ ਸੀਮਤ ਰੱਖੋ, ਆਪਾਂ ਨੂੰ ਲੋੜ ਹੈ, ਕੰਮ ਦੀ ਵੀ ਲੋੜ ਹੈ।
ਸਹੀ ਗੱਲ ਹੈ।
ਦੂਜੀ ਗੱਲ ਸਰਕਾਰ ਨੂੰ ਬੇਨਤੀ ਕਰਦਾ ਮੈਂ ਆਧਾਰ ਕਾਰਡ ਵਾਲੀ, ਇਹਨਾਂ ਨੂੰ ਮਤਲਬ ਜਿਵੇਂ ਹੁਣ ਸਾਨੂੰ ਅਸੀਂ ਆ ਪੰਜਾਬੀ ਆਪਾਂ ਸਰਦਾਰ ਹਾਂ,
ਠੀਕ ਹੈ। ਹੂੰ।
ਤੁਸੀਂ ਰਾਜਸਥਾਨ ਦੇ ਵਿੱਚ ਪੈਰ ਧਰ ਕੇ ਦਿਖਾਓ,
ਨਾ ਦਿੰਦੇ ਨਹੀਂ ਉੱਥੇ ਜ਼ਮੀਨ ਨਹੀਂ ਮਿਲਦੀ ਕਿਸੇ ਨੂੰ ਵੀ ਨਹੀਂ ਮਿਲਦੀ।
ਸਾਡੇ ਖੁਦ ਰਿਸ਼ਤੇਦਾਰ ਬੈਠੇ ਨੇ। ਮੈਂ ਉਹੀ ਕਹਿੰਦਾ, ਚਲੋ ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਨਹੀਂ ਕਹਿੰਦਾ।
ਠੀਕ ਹੈ।
ਆਪਾਂ ਤਾਂ ਆਪਣੀ ਗੱਲ ਕਰ ਸਕਦੇ, ਆਪਾਂ ਦੂਜੇ ਦੀ ਨਾ ਕਹਿ ਸਕਦੇ।
ਹੂੰ।
ਤੇ ਝੂਠਾ ਗੱਲ ਇਹ, ਤੁਸੀਂ ਪੈਰ ਧਰ ਕੇ ਦਿਖਾਓ ਉੱਥੇ।
ਸਹੀ ਗੱਲ ਹੈ ਜੀ।
ਹਿਮਾਚਲ ਆ ਸਾਡਾ, ਸਾਡੇ ਚੋਂ ਅੱਡ ਹੋਇਆ ਵਾ, ਹਾਲਾਂਕਿ ਸਾਡਾ ਭਾਈ ਹੋਈ ਹੈ।
ਹਾਂ ਬਿਲਕੁਲ।
ਤੁਸੀਂ ਉੱਥੇ ਧਰੋ ਨਾ ਹੈ ਕਿਉਂ ਇੱਥੇ ਮੈਂ ਇਹ ਇਹਦਾ ਉਹ ਖਾਲਾ ਦਾ ਬੜਾ ਸਮਝ ਲਿਆ ਵੀ ਭਾਵੇਂ ਚਿੜੀਆ ਘਰ ਸਮਝ ਲਿਆ, ਜਿਵੇਂ ਹਾਂ ਜਿਵੇਂ ਅੱਗੇ ਖੇਡਦੇ ਨੂੰ ਸਾਂਝਾ ਬਿੱਲਾ ਹੁੰਦਾ ਸੀ, ਇੱਕ ਸਾਂਝਾ ਬਿੱਲਾ ਨੂੰ ਖੇਡ ਦਿੰਦੇ ਜਵਾਕ, ਇਹਦਾ ਸਾਂਝਾ ਬਿੱਲਾ ਸਮਝ ਲਿਆ ਵੀ ਜਿਹੜਾ ਮਰਜ਼ੀ ਵਰਤ ਲਓ ਇਹਨੂੰ ਤਾਂ।
ਨਹੀਂ ਧਰਨ ਦਿੰਦੇ, ਨਹੀਂ ਧਰਨ। ਜਿਹੜਾ ਆਉਂਦਾ ਚੱਲ ਪੰਜਾਬ 'ਚ, ਜਿਹੜਾ ਆਉਂਦਾ ਚੱਲ ਹਾਂ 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 ਹਾਂ, ਜਿਹੜਾ ਮਰਜ਼ੀ, ਚਾਹੇ ਤਾਂ ਦਾਈ ਦਵਾ ਲਓ, ਚਾਹੇ ਇਹਨੂੰ ਨਾਲ ਭਜਾ ਲਓ, ਜਿਹੜਾ ਕੋਈ ਮਰਜ਼ੀ ਕਰਾ, ਸਾਂਝਾ ਵੇਲਾ ਪੰਜਾਬ 'ਚ।
ਹਾਂ, ਕੁਛ ਮਰਜ਼ੀ ਸਮਝ ਲਓ, ਇਹ ਸਾਂਝਾ ਬਿੱਲਾ ਸਮਝ ਲਿਆ। ਪੰਜਾਬ ਨੂੰ ਕੋਈ ਰਾਜਾ ਬਾਬੂ ਹੈ ਹੀ ਨਹੀਂ।
ਠੀਕ ਹੈ।
ਮੈਂ ਚਲੋ ਦੋਸ਼ੀ ਹੁਣ ਕਿਹਦਾ ਕਿਹੜੀ ਸਰਕਾਰ ਦਾ ਮਾਮਲਾ, ਮੈਂ ਸਾਰੀ ਜ਼ਿੰਮੇਵਾਰ ਨੇ ਇਹਦੇ, ਕਿਸੇ ਨੂੰ ਆਪਾਂ ਕਹਿਣਾ ਨਹੀਂ ਇਹਦੇ ਬਾਰੇ ਤਾਂ, ਆਪਾਂ ਸਰਕਾਰ ਦੇ ਖਿਲਾਫ ਕਿਸੇ ਦੇ ਮੈਂ ਨਹੀਂ ਕਹਿੰਦਾ, ਕਿਉਂਕਿ ਆਪਣਾ ਮੁੱਦਾ ਹੋਰ ਹੈ, ਉਹ ਕਿਸੇ ਹੋਰ ਮੁੱਦੇ ਤੇ ਬੋਲਿਆ ਜਾਂਦਾ ਹੁੰਦਾ।
ਠੀਕ ਹੈ। ਠੀਕ ਹੈ।
ਸਾਰੀਆਂ ਸਰਕਾਰਾਂ ਜ਼ਿੰਮੇਵਾਰ ਨੇ A to Z ਜਿੰਨੀਆਂ ਵੀ ਅੱਜ ਤੱਕ ਬਣੀਆਂ ਨੇ ਸਾਰੀਆਂ ਹੀ ਲੋੜ ਤੋਂ ਵੱਧ ਇਹਨਾਂ ਨੂੰ ਉਹ ਕਰਤਾ।
ਠੀਕ ਹੈ। ਇਹਨਾਂ ਨੂੰ ਜ਼ਿਆਦੇ ਉਹ ਜਿੰਨੇ ਜੋਗੇ ਹੈ ਨਹੀਂ ਤੇ ਉਨੀ ਅਥਾਰਟੀ ਦਿੱਤੀ।
ਹਾਂ, ਭੁੱਖੇ ਮਰਦੇ ਸੀ, ਕਾਤ ਤੇ ਮਾਲਕ ਹੈ ਨਹੀਂ ਸੀ, ਰੋਟੀ ਖਾਣ ਦਾ ਤਾਂ ਇਹਨਾਂ ਨੂੰ ਪਤਾ ਨਹੀਂ ਸੀ। ਇੱਥੇ ਤੁਸੀਂ ਆਲੂ ਵਾਲੇ ਪਰੌਂਠੇ ਲਾ ਲਾ ਫੜਾ ਦੇ ਇਹਨਾਂ ਨੂੰ, ਜਿਹੜਾ ਬੰਦੇ ਨੂੰ ਰੋਟੀ ਖਾਣ ਦਾ ਨਹੀਂ ਪਤਾ ਉਹ ਬੰਦੇ ਨੂੰ ਆਲੂ ਵਾਲੇ ਪਰੌਂਠੇ ਦੇ ਦਿਓ, ਕੀ ਹੱਲ ਨਿਕਲੂ।
ਹੂੰ। ਸਹੀ ਗੱਲ।
ਹੁਣ ਤੁਹਾਨੂੰ ਮੈਂ ਇੱਕ ਹੋਰ ਇਹਦਾ ਉਦਾਹਰਨ ਦੇਣਾ ਜੀ।
ਠੀਕ ਹੈ।
ਹੁਣ ਇੱਕ ਬਲੈਤੀ ਵਸੇ ਨੇ ਲੋਕਾਂ ਦੇ ਰੱਖੇ ਹੋਏ ਘਰਾਂ ਦੇ ਵਿੱਚ।
ਹੂੰ।
ਹੁਣ ਬਲੈਤੀ ਵਸੇ ਨੂੰ ਸੰਨੀ ਦੇ ਸਵਾਦ ਦਾ ਕੀ ਪਤਾ ਉਹਨੂੰ, ਪੈ ਚੋ ਸੰਨੀ ਨਾਲ ਕਿਵੇਂ ਰਿਆ ਤੁਸੀਂ, ਉਹੀ ਕੁਛ ਇਹ ਬਲੈਤੀ ਵਸੇ ਨੇ, ਉਹਨੇ ਨਹੀਂ ਕੁਛ ਦੇਖਣਾ, ਬਲੈਤੀ ਵਸੇ ਦਾ ਨਹੀਂ ਪਤਾ ਕਦ ਸਿੰਘਾਂ ਦੇ ਡੰਗਲੇ, ਉਹੀ ਸੇਮ ਕਾਪੀ ਭਈਏ ਨੇ।
ਠੀਕ ਹੈ। ਹਾਂ,
ਇਹਨਾਂ ਨਹੀਂ ਪਤਾ ਵੀ ਕਦੋਂ ਛੋਟਾ ਕਤਲ ਕਰਕੇ ਕਿੱਧਰ ਨੂੰ ਚੜ ਜਾਣਾ।
ਛੱਡ ਦੇਣਾ।
ਇਹਨਾਂ ਦਾ ਜੇ ਪੱਕਾ ਆਧਾਰ ਕਾਰਡ ਪ੍ਰੂਫ ਹੋਵੇ ਬਾਈ ਜੀ, ਫਿੰਗਰਪ੍ਰਿੰਟ ਹੋਣ, ਵਗ ਜਾਣਗੇ ਇਹ।
ਠੀਕ ਹੈ। ਨਹੀਂ ਆ।
ਸਾਡੇ ਦੇਸ਼ ਦੀ ਪੁਲਿਸ ਆ, ਪੰਜਾਬ ਦੀ ਇੱਕ ਇਹੋ ਜਿਹੀ ਪੁਲਿਸ ਆ, ਆਪਾਂ ਧੰਨਵਾਦ ਕਰਦੇ ਸਾਡੇ ਭਾਈਆਂ ਦਾ, ਵੀਰਾਂ ਦਾ, ਇਹਨੂੰ ਪੰਜ ਮਿੰਟਾਂ 'ਚ ਡੁੰਗ ਦੇਣਗੇ।
ਹਾਂ, ਪੰਜਾਬ ਪੁਲਿਸ ਸਭ ਤੋਂ ਵਧੀਆ ਪੁਲਿਸ ਵਰਲਡ ਦੀ ਸਭ ਤੋਂ ਚੰਗੀ ਮੰਨਿਆ ਜਾ।
ਹਾਂ, ਇਹਨੂੰ ਪੰਜ ਮਿੰਟਾਂ 'ਚ ਚੱਕ ਲੈਣਗੇ ਜੇ ਇਹਨਾਂ ਦੇ ਫਿੰਗਰਪ੍ਰਿੰਟ ਹੁੰਦੇ ਹੁਣ।
ਸਹੀ ਗੱਲ ਹੈ।
ਜਦੋਂ ਇਹਨਾਂ ਦਾ ਕੋਈ ਫਿੰਗਰਪ੍ਰਿੰਟ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ ਆ, ਇਹਨਾਂ ਦੇ ਤਾਂ ਇੱਕ ਝੋਲਾ ਹੈ ਬਸ ਸਿਰਫ, ਉਹ ਝੋਲਾ ਇੱਥੇ ਛੱਡ ਜਾਣਾ, ਉੱਥੋਂ ਮੇਰੇ ਕੋਲ ਉਹ ਲੈ ਲੈਣਗੇ।
ਉਹ ਉਹੀ ਉਹੀ ਕੁੜਤਾ, ਇੱਕ ਇੱਕ ਕੁੜਤਾ ਪਜਾਮਾ, ਟੀ-ਸ਼ਰਟ, ਪੈਂਟ,
ਹਾਂ, ਮੈਂ ਉਹੀ ਕਹਿੰਦਾ ਵੀ ਉਹੀ ਝੋਲਾ ਇਹਨਾਂ ਕੋਲ ਇੱਕ ਬਸ, ਉਹ ਇੱਥੋਂ ਛੱਡ ਜਾਣਗੇ, ਧੂਰੀਓਂ ਲੈ ਲੈਣਗੇ ਨਵਾਂ ਜਾ ਕੇ, ਮੇਰੇ ਕੋਲੋਂ ਲੈ ਲੈਣਗੇ, ਮੰਡੀਓਂ ਲੈ ਲੈਣਗੇ ਅੰਦਰੋਂ।
ਬਸ ਬਸ।
ਇੰਨਾ ਹੀ ਕੰਮ ਇਹਨਾਂ ਦਾ ਭਈਆਂ ਦਾ। ਯਾਨੀ ਮੈਂ ਤਾਂ ਭਈਆਂ ਬਾਰੇ ਇਹੀ ਕਹਿਣਾ ਵੀ ਤੁਸੀਂ ਕੰਮ ਤੇ ਸੀਮਤ ਰੱਖੋ ਇਹਨਾਂ ਨੂੰ।
ਜ਼ਿਆਦਾ ਇਹਨਾਂ ਨੂੰ ਖੁੱਲ੍ਹ ਦਿੱਤੀ ਮਾੜੀ ਆ।
ਮਾੜੀ ਹੈ ਲੋੜ ਤੋਂ ਵੱਧ।
ਇੱਕ ਹੁਣ ਵੀਡੀਓ ਚੱਲਦੀ ਆ, ਮੈਂ ਦੇਖਿਆ ਸੀ, ਮੈਂ ਸੁਣੀ ਸੀ ਜੰਗ, ਕਹਿੰਦਾ ਕਿਸੇ ਨੇ ਦੇ ਭਈਆ ਰੱਖਿਆ ਹੋਇਆ ਸੀ ਕਾਫੀ ਪੁਰਾਣਾ ਜ਼ਿਮੀਂਦਾਰ ਭਾਈ ਦੇ, ਉਹ ਕਿਸੇ ਕੰਮ 'ਚ ਉਹਨੇ ਭਈਏ ਨੂੰ ਕਹਿੰਦੇ ਰੋਕ ਟੋਕ ਕਰਤੀ।
ਹਾਂਜੀ ਹਾਂਜੀ
ਮੈਂ ਵੀਡੀਓ ਦੇਖੀ ਸੀ ਪਰਸੋਂ ਚੌਥੇ ਤੇ ਕਾਫੀ ਚੱਲ ਰਹੀ ਆ।
ਹਾਂਜੀ ਹਾਂਜੀ
ਉਹ ਕਹਿੰਦੇ ਵੀ ਬੰਦੇ ਨੇ ਮਨ 'ਚ ਇਹਨੂੰ ਇੰਨੀ ਕਰੋੜ ਰੱਖੀ, ਗੁੱਸਾ ਰੱਖਿਆ, ਠੀਕ ਆ, ਆਪਦੇ ਸਰਦਾਰ ਦੇ ਪ੍ਰਤੀ, ਉਹਦੇ ਮੁੰਡੇ ਨੂੰ ਮਾਰ ਕੇ ਉਹਦਾ ਮੀਟ ਬਣਾ ਲਿਆ।
ਹਾਂਜੀ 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 ਬੱਲੇ ਬੱਲੇ ਬੱਲੇ, ਇਹਦਾ ਬਹੁਤ।
ਸਰਦਾਰ ਸਰਦਾਰ ਨੂੰ ਕਹਿੰਦਾ ਉਦੋਂ ਬਾਅਦ ਕਹਿੰਦਾ ਵੀ ਸਰਦਾਰਾ ਮੈਂ ਮੀਟ ਬਣਾਇਆ, ਕਹਿੰਦਾ ਵੀ ਆ ਜਾ ਤੂੰ ਬੋਤਲ ਲਿਆ, ਕਹਿੰਦਾ ਆਪਾਂ ਪੈਗ ਲਾਉਣਾ।
ਹਾਂਜੀ ਹੂੰ ਵੀ ਆ ਜਾ,
ਉਹਨਾਂ ਦੀ ਜਾਣੀ ਕਿ ਸਾਂਝ ਵਧੀਆ ਸੀ, ਸਨੇਹ ਤੇ।
ਮੈਂ ਸਮਝ ਗਿਆ, ਉਹੀ ਗੱਲ ਆ ਗਈ ਦੁਬਾਰੇ ਘੁੰਮ ਕੇ ਉੱਥੇ। ਅੱਛਾ ਜੀ।
ਹਾਂ ਵੀ ਇੰਨੇ ਇਹ ਮੁੰਡੇ ਦਾ ਮੀਟ ਮੁੰਡੇ ਦੇ ਪਿਓ ਨੂੰ ਖਵਾ ਲਾਲਾ ਸਾਹਿਬ।
ਓ ਹੋ ਹੋ,
ਜੇ ਹੁਣ ਉਹ ਬੰਦਾ ਕਹਿੰਦੇ ਜੇਲ੍ਹ ਚ ਆ ਪਟਿਆਲੇ ਭਈਆ, ਹਨਾ?
ਧਰਤੀ ਵੇਲ ਨਹੀਂ ਦਿੰਦੀ ਲੈ ਹੁਣ ਆਹ ਗੱਲ ਸੁਣ ਕੇ ਕਿੱਡੀ ਗੱਲ ਆ ਬਾਈ ਜੀ।
ਨਹੀਂ ਨਹੀਂ ਫੇਰ ਆਪਾਂ ਕਿੰਨਾ ਕੁ ਯਕੀਨ ਕਰ ਲਾਂਗੇ ਇਨਸਾਨਾਂ ਤੇ?
ਮੈਂ
ਇੰਨੇ ਇੰਨੇ ਅੰਦਰੋਂ ਇਹ ਬੇਕਰਕ ਨੇ ਜਾਂ ਇੰਨੇ ਅੰਦਰੋਂ ਇਹ ਇਨਸਾਨੀਅਤ ਤਾਂ ਹੈ ਨਹੀਂ ਇਹਨਾਂ ਦੇ ਅੰਦਰ ਇੰਨਾ ਜ਼ਿਆਦਾ, ਜਾਣੀ ਕਿ ਆਪਦੇ ਅੰਦਰ ਇਹ ਇੱਕ ਦੂਜੇ ਪ੍ਰਤੀ ਗੁੱਸਾ ਨਫ਼ਰਤ ਰੱਖਦੇ ਆ।
ਨਫ਼ਰਤ ਦੀ ਸੱਚਾ ਗੱਲ ਤੋਂ ਗੱਲ ਇੱਕ ਹੋਰ ਯਾਦ ਆ ਗਈ।
ਹੂੰ
ਆਪਣੇ ਰਾਏਕੋਟ ਕੋਲੇ ਭੈਣੀ ਬੜਿੰਗ ਦੇ ਨਾਲ ਨਾ ਸੁਲਤਾਨ ਖਾਨ ਵਾਲਾ ਪਿੰਡ ਇੱਕ।
ਸੁਲਤਾਨ ਖਾਨ, ਠੀਕ ਹੈ।
ਹਾਂਜੀ, ਸੁਣਦੇ ਹੁੰਦੇ ਗੱਲ, ਇੱਕ ਮਾਸਟਰ ਸੀਗਾ ਜੀ, ਖੇਤੀ ਬਹੁਤ ਵੱਡੀ ਕਰਦਾ ਸੀ।
ਹੂੰ ਠੀਕ ਹੈ।
ਪੁਰਾਣੀ ਗੱਲ ਆ ਕਾਫੀ, ਕਈ ਸਾਲ ਉਦੋਂ ਪਾਣੀ ਹੋਸਾ ਸੀ ਆਪਣੇ ਏਰੀਆ।
ਹੂੰ
ਚਲੋ ਅੱਜ ਵੀ ਉੱਧਰ ਉਹ ਏਰੀਆ 'ਚ ਪਾਣੀ ਆਪਣੇ ਨੂੰ ਹੋਸਾ।
ਠੀਕ ਹੈ।
ਕੋਠੇ ਦੇ ਵਿੱਚ ਮੋਟਰਾਂ, ਖੂਹੀ ਦੇ ਉੱਤੇ ਕੋਠਾ ਬਣਾਉਂਦਾ, ਕੋਠੇ ਦੇ ਅੰਦਰ ਮੋਟਰ ਕੱਸੀ ਹੁੰਦੀ, ਜਿੱਦਾਂ ਪੱਖੇ ਨੂੰ ਪੱਟਾ ਚੱਲਦਾ ਹੁੰਦਾ ਵੀਰੇ।
ਠੀਕ ਆ।
ਉਹ ਜਿਵੇਂ ਤੁਸੀਂ ਕਹਿੰਦੇ ਕੋਈ ਕਾਰਨ ਲਈ ਭਈਆ ਨੇ ਵੀ ਕਰੋੜ ਰੱਖੀ ਮਾਸਟਰ ਨਾਲ, ਪੱਕੇ ਪੂਰੀ ਗੱਲ ਦਾ ਮੈਨੂੰ ਪੂਰਾ ਨਹੀਂ ਪਤਾ, ਯਾਨੀ ਗੱਲ ਸੁਣਦੇ ਹੁੰਦੇ।
ਹੂੰ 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 ਹੂੰ
ਜਦੋਂ ਕਰੋੜ ਰੱਖੀ ਮਾਸਟਰ ਨੂੰ, ਭਈਆ ਕਹਿੰਦਾ ਜੀ ਮੋਟਰ ਨਹੀਂ ਚੱਲਦੀ ਸਰ ਜੀ।
ਹੂੰ
ਲੈ ਗਿਆ ਖੇਤ, ਖੇਤ ਵਾ ਕੇ ਜਦੋਂ ਮਾਸਟਰ ਨਾਲ ਕੋਡਾ ਹੋ ਕੇ ਮੋਟਰਾਂ ਦੇਖਣ ਲੱਗਾ, ਭੈਣ ਚੋਦ ਨੇ ਮਾਰਿਆ ਗਲ ਤੇ ਦਾ ਗਲ ਮਾਸਟਰ ਦਾ ਦਾਲ ਕਰਤਾ ਗਲ ਜੀ।
ਹੂੰ ਹੂੰ ਅੱਛਾ
ਉਦੋਂ ਬਾਅਦ ਉਹਦੇ ਘਰ ਵਾਲੀ ਮਾਰਤੀ ਆ ਕੇ,
ਅੱਛਾ
ਘਰ ਵਾਲੀ ਮਾਰਤੀ ਤਾਂ ਕੁੜੀ ਸੀ ਉਹਦੀ ਇਕੱਲੀ ਕੁੜੀ ਵੱਜ ਗਈ ਸੀ ਉਹਦੀ ਉਦੋਂ। ਯਾਨੀ ਜਿੱਥੇ ਕਿ ਮੈਂ ਸੁਣਦਾ ਗੱਲ ਪੱਕਾ ਮੈਨੂੰ ਪਤਾ ਨਹੀਂ, ਯਾਨੀ ਮਾਸਟਰ ਦਾ ਤਾਂ ਮੈਨੂੰ ਹੰਡਰਡ ਪਰਸੈਂਟ ਪਤਾ ਵੀ ਮਾਰਤਾ ਸੀ।
ਠੀਕ ਆ ਵੀ ਮਾਸਟਰ ਦਾ ਮਾਰਤਾ ਸੀ, ਠੀਕ ਆ।
ਤੇ ਤੁਸੀਂ ਐ ਲਾ ਲਓ ਵੀ ਕੀ ਰਹਿ ਗਿਆ ਮਗਰ ਜਦੋਂ ਆਪਣਾ ਵਿਸ਼ਵਾਸ ਇੰਨਾ ਆਪਾਂ ਵਿਸ਼ਵਾਸ ਦੇ ਕੇ, ਇਹ ਯਾਦ ਨਹੀਂ ਕਿਸੇ ਦੀ ਹੁੰਦੀ ਵੀਰੇ। ਮੈਂ ਹੱਥ ਬੰਨ ਬੰਨ ਦੁਬਾਰੇ ਫੇਰ ਮੁੜ ਮੁੜ ਕਹਿਣਾ ਵੀ ਇਹਨਾਂ ਤੋਂ ਦੂਰ ਹੀ ਰਹੋ ਭਰਾਵੋ। ਲੋੜ ਤੇ ਇੱਕ ਨੂੰ ਟੂ the event ਖੇਤ ਦੇ ਕੋਠੇ 'ਚ ਰੱਖੋ।
ਠੀਕ ਆ।
ਹੋਰ ਇੱਕ ਸੱਚ ਹੋਰ ਗੱਲ ਯਾਦ ਆ ਗਈ ਬਾਈ ਜੀ, ਲੈ ਹੁਣ ਸੁਣੋ।
ਮੈਂ ਨੈਟ ਤੇ ਵੀਡੀਓ ਦੇਖੀ, ਜਿਵੇਂ ਤੁਸੀਂ ਕਹਿੰਦੇ ਹੋ ਜੀ, ਆਹ ਜਿਹੜਾ ਆਪਣਾ ਨਾਲਾ ਲੰਠਾੜਾ ਟ੍ਰੇਨ ਜਾਂਦੀ ਹੈ, ਆਹ ਦਿਖਾ ਦੇ, ਇਹ ਬਹੁਤ ਦੂਰ ਜਾਂਦੀ ਹੈ ਜੀ।
ਠੀਕ ਹੈ। ਹੂੰ ਆ ਸੀ।
ਇਹ ਕਿਹਦੇ ਸੀਜ਼ਨ ਦੀ ਗੱਲ ਆ ਝੋਨੇ ਦੀ।
ਹੂੰ
ਢਿੱਲਵਾਂ ਮੌੜ ਪਿੰਡ ਨੇ ਇਧਰ ਬਰਨਾਲੇ ਜ਼ਿਲ੍ਹੇ ਦੇ,
ਠੀਕ ਆ।
ਤੇ ਭਈਏ ਜੀਰੀ ਝੋਨਾ ਲਾਉਣ ਆਏ ਵੀ ਸੀਗੇ, ਪਾਰਟੀ ਜ਼ਿਮੀਦਾਰ ਦੀ ਮੋਟਰ ਤੇ ਬੈਠੀ ਸੀ ਉਹ ਜਦੋਂ ਪਾਰਟੀ ਹਾਂ ਬੈਠੇ ਹੀ ਨੇ, ਹਾਂ ਹਾਂ ਉਹ ਭਾਈ ਇੱਕ ਵਿਚਾਰਾ ਨਰਮ ਸੀ ਉਹਨਾਂ ਦੇ ਨਾਲ ਦਾ ਹੀ ਬੰਦਾ, ਉਹ ਉਹਨੇ ਕਹਿੰਦਾ ਮੈਨੂੰ ਪੰਜ ਹਜ਼ਾਰ ਰੁਪਇਆ ਦਿਓ ਨੰਬਰਦਾਰ ਨੂੰ।
ਆ ਜਾ ਹੁਣ। ਅੱਛਾ, ਆਮ ਆਉਣ ਮੋ- ਜੀਰੀ ਲਾਉਣ ਵੇਲੇ ਤਾਂ ਮੋਟਰਾਂ ਤੇ ਹੀ ਰਹਿੰਦੇ ਨੇ। ਅੱਛਾ, ਠੀਕ ਆ, ਠੀਕ ਆ।
ਨੰਬਰਦਾਰ ਨੂੰ ਜਦੋਂ ਕਹਿੰਦਾ ਪੰਜ ਹਜ਼ਾਰ ਰੁਪਇਆ ਦਿਓ ਮੈਨੂੰ,
ਹੂੰ
ਨੰਬਰਦਾਰ ਨੇ ਜਿਹੜੇ ਦੂਜੇ ਛੋਟਾ ਨੰਬਰਦਾਰ ਉਹਦੇ ਨਾਲ ਮਿਲਾਈ ਅੱਖਾਂ, ਭਈਆ ਟਪਾ ਭਾਈ।
ਹੂੰ ਅੱਛਾ,
ਉਹ ਜਵਾਕ ਆਪ ਦਾ ਹੀ ਬੰਦਾ, ਤੂੰ ਆਪਦੇ ਹੀ ਮੰਨ ਲਓ ਇਹ ਪਿੰਡ ਦਾ ਹੀ ਸੀ।
ਠੀਕ ਹੈ,
ਜਦੋਂ ਆਪਦੇ ਬੰਦੇ ਨੂੰ ਟਪਾ ਸਕਦੇ ਨੇ ਭਾਈ, ਉਹ ਭਈਆ ਨਾਲੇ ਤੇ ਦੱਬਦਾ ਟ੍ਰੇਨ ਤੇ, ਆਪਣੀ ਲਛਾੜਾ ਟ੍ਰੇਨ ਤੇ ਉੱਥੇ ਢਿੱਲਵਾਂ ਪਿੰਡ।
ਠੀਕ ਹੈ।
ਹੁਣ ਸਾਡੇ ਜ਼ਿਮੀਂਦਾਰਾਂ ਨੇ ਤਾਂ ਗੌਰ ਨਹੀਂ ਕਰੀ, ਉਹਨਾਂ ਦਾ ਭਈਏ ਨੂੰ ਪੈਸੇ ਦੇ ਤੇ ਹਿਸਾਬ ਕਰਤਾ, ਚਲੋ ਭਾਈ ਆਪਦੇ ਘਰ ਨੂੰ ਵਗ ਜਾਓ।
ਜਾਓ ਭਾਈ, ਹਾਂ ਵਗ ਜਾਓ।
ਵਗ ਗਏ, ਦੋ ਮਹੀਨੇ ਤਿੰਨ ਲੰਘ ਗਏ। ਉਹਦਾ ਜਦੋਂ ਜਵਾਕ ਹੁਣ ਘਰੇ ਗਏ, ਉਹਨਾਂ ਦੀ ਮਾਂ ਪਿਓ ਨੇ ਭਾਈ ਬੜੀ ਗੌਰ ਕਰੀ, ਤਾਂ ਉਹਨਾਂ ਨੇ ਸਾਨੀ ਹਾਰ ਨੂੰ ਕਿਸੇ ਨੇ ਕੋਈ ਹੋਰ ਵੀ ਉੱਥੇ ਸੱਜਣ ਪਿਆਰਾ ਵਧੀਆ ਹੋਊਗਾ ਉਹ ਪਿੰਡ ਦਾ, ਉਹਨੇ ਮਤਲਬ ਕਲੜਾ ਕਰਦਾ ਕੰਮ।
ਹੂੰ ਹਾਂ,
ਇਹਨਾਂ ਦੇ ਇਨਕੁਆਰੀ ਪਵਾਤੀ ਨੰਬਰਦਾਰ ਤੇ, ਇਨਕੁਆਰੀ ਪਵਾਤੀ, ਛੇ ਸਟਾਫ ਨੇ ਉਹ ਚੱਕ ਲਏ ਛਿੱਟੇ ਪੱਟੇ ਉਹਦੇ, ਭਾਈ ਮੰਨ ਗਿਆ ਉਹਨਾਂ ਉਹਨਾਂ ਵੀਰੇ ਦਸ ਬਾਰਾਂ ਦਿਨ ਹੋ ਗਏ ਉੱਥੋਂ ਡੈੱਡ ਬੋਡੀ ਲਾਸ਼ ਕਢਾਈ ਆ, ਮਤਲਬ ਨਿਕਲੇ ਤਾਂ ਹੁਣ ਪਿੰਜਰੀ ਗਲ ਗਿਆ ਹੋਊਗਾ, ਪਿੰਜਰ ਨਿਕਲਿਆ।
ਠੀਕ ਆ। ਹਾਂ, ਪਿੰਜਰੀਆਂ, ਹਾਂ,
ਢਿੱਲਵਾਂ ਪਿੰਡ ਦੀ ਗੱਲ ਆ।
ਫੇਰ ਨਹੀਂ
ਲਾ ਲਓ ਸਾਹਿਬ, ਜਿਹੜਾ ਆਪਦਿਆਂ ਦੇ ਨਹੀਂ ਹੋ ਸਕਦਾ, ਤੁਹਾਡਾ ਕਿਵੇਂ ਹੋ ਜਾਊਗਾ?
ਆਪਣਾ ਕਿਵੇਂ? ਸਹੀ ਗੱਲ ਹੈ ਜੀ,
ਮੈਨੂੰ ਇਹ ਦੱਸ ਦਿਓ। ਹੂੰ ਯਾਨੀ ਮੈਂ ਇਹ ਨਹੀਂ ਕਹਿੰਦਾ ਵੀ ਕੰਮ ਤੇ ਟੂ ਦੀ ਪੁਆਇੰਟ ਰੱਖੋ, ਵੈਸੇ ਉਦੋਂ ਵੀ ਜੀਰੀ ਵੇਲੇ ਵੀ ਇਹਨਾਂ ਨੂੰ ਘੂਰ ਕੇ ਰੱਖੋ ਵਿੱਚ ਸਾਡੇ ਲੋਕ ਦਾਰੂ ਦੀ।
ਸਹੀ ਗੱਲ ਆ।
ਹੁਣ ਗੰਨੇ ਦੀ ਗੱਲ ਸੁਣਾਉਣਾ ਮੈਂ, ਚਲੋ ਗੰਨੇ ਦੀ ਖੇਤੀ ਔਖੀ ਆ, ਮੈਨੂੰ ਪਤਾ ਲੱਦ ਨਹੀਂ ਸਕਦੇ ਗੰਨੇ ਦੀ।
ਠੀਕ ਆ,
ਸਾਡੇ ਜ਼ਿਮੀਂਦਾਰਾਂ ਨੇ ਪਹਿਲਾਂ, ਮੈਂ ਵੀ ਗੰਨੇ ਦੀ ਬਹੁਤ ਖੇਤੀ ਕਰੀ, ਅਧੂਰੀ ਮਿਲ ਚਲਾਇਆ।
ਠੀਕ ਆ,
ਚਲੋ ਥੱਕ ਜਾਂਦੇ ਨੇ, ਆਪਾਂ ਇਹ ਨਹੀਂ ਕਹਿੰਦੇ ਜਾਨ ਹਰ ਬੰਦੇ 'ਚ ਇੱਕੋ ਜਿਹੀ ਆ, ਜਿਹੋ ਜੀ ਜਾਨ ਤੈਨੂੰ ਪਿਆਰੀ ਉਹ ਜੀ ਮੈਨੂੰ ਪਿਆਰੀ ਆ, ਬੰਦਾ ਥੱਕ ਜਾਂਦਾ।
ਠੀਕ ਆ, ਠੀਕ ਆ, ਠੀਕ ਆ,
ਉਦੋਂ ਅਸੀਂ ਪੱਚੀ ਰੁਪਏ ਕੁਇੰਟਲ ਦੇ ਨਾਲ ਦਿੰਦੇ ਹੁੰਦੇ ਵੀਰੇ ਟਰਾਲੀ ਦੇ।
ਠੀਕ ਆ, ਠੀਕ ਆ, ਠੀਕ ਆ। ਫੇਰ?
ਇੱਕ ਟਰਾਲੀ ਭਰਦੇ ਤਾਂ ਇੱਕ ਬੋਤਲ ਸ਼ਰਾਬ ਦੀ ਹੁੰਦੀ।
ਅੱਛਾ, ਭਈਆਂ ਨੂੰ।
ਹਾਂਜੀ, ਪਹਿਲਾਂ ਤੋਂ ਸਿਸਟਮ ਚੱਲਦਾ ਇਹਦੀ ਪਤਾ ਨਹੀਂ ਆਪਾਂ ਨੂੰ ਨਹੀਂ ਪਤਾ ਗੱਲ।
ਠੀਕ ਆ, ਠੀਕ ਆ।
ਹੁਣ ਸਾਡੇ ਲੋਕਾਂ ਨੇ ਉਹ ਭਾਵੇਂ ਜੋ ਤਿੰਨ ਕਰਤੀਆਂ ਬੋਤਲਾਂ ਇੱਕ ਟਰਾਲੀ 'ਚ। ਗੰਨੇ ਦਾ ਰੇਟ ਨਾ ਕੋਈ ਵਧਿਆ, ਨਾ ਲੈਣਾ ਨਾ ਦੇਣਾ।
ਬੋਤਲਾਂ ਤਿੰਨ ਦੇ ਦਿੰਦੇ ਨੇ ਵੀ ਜਿਹੜਾ ਟਰਾਲੀ ਪਰ।
ਬੋਤਲਾਂ ਤਿੰਨ ਵਧਾਤੀਆਂ ਜੀ, ਦੋ ਦੀ ਦੋ ਹੋਰ ਵਧਾਤੀਆਂ, ਦੱਸੋ।
ਠੀਕ ਆ।
ਮੈਂ ਮਤਲਬ ਸਾਡੇ 'ਚ ਵੀ ਸਹਿਣ ਸ਼ਕਤੀ ਘਟ ਗਈ ਵੀ ਮਤਲਬ ਇਹ ਹੋ ਗਿਆ ਵੀ ਪਹਿਲਾਂ ਗੋਗੀ ਦੀ ਟਰਾਲੀ ਨਾ ਭਰ ਜੇ, ਮੇਰੀ ਭਰ ਜੇ।
ਹਾਂ, ਸਹੀ ਗੱਲ, ਸਹੀ ਗੱਲ ਹੈ।
ਇਹ ਕਾਰਨ ਹੈ ਵੀ ਸਾਡੇ ਮਤਲਬ ਭਈਆਂ ਨੂੰ ਪਹਿਲ ਦਿੱਤੀ ਚੀਜ਼ਾਂ ਨੇ ਵੀ ਵੀ ਮੇਰਾ ਝੋਨਾ ਪਹਿਲਾਂ ਲੱਗ ਜੇ, ਇਹਦਾ ਨਾ ਹਰਪ੍ਰੀਤ ਦਾ ਜੰਗ ਦਾ ਨਾ ਪਹਿਲਾਂ ਮੈਂ ਦਾ ਝੋਨਾ ਨਾ ਲੱਗ ਜੇ, ਪਹਿਲਾਂ ਮੇਰਾ ਲੱਗ ਜੇ, ਮੇਰਾ ਨਿਬੜ ਜੇ, ਦੋ ਬੋਤਲਾਂ ਹੋ ਜੇ, ਡੱਬਾ ਦੇਣਾ ਪੈ ਜੇ।
ਲੱਗ ਹਾਂ,
ਉਹ ਡੱਬਾ ਵੀ ਕਿ ਛੋਟੇ ਦੀ ਖਰਾ ਕਰਦੇ ਨੇ ਫਿਰ।
ਕਰਦੇ ਨੇ, ਕਰਦੇ ਨੇ, ਬਿਲਕੁਲ।
ਜੀ ਝੂਠ ਦਾ ਮੈਨੂੰ ਇਹ ਗੱਲ ਦੱਸ ਦਿਓ ਤੁਸੀਂ ਇਹਦੇ ਜ਼ਰੀਏ।
ਹੁਣ ਆਪਾਂ ਅ, ਕੀ ਕਹਿਣਾ ਚਾਹੁੰਦੇ ਆ ਆਪਣੇ ਜਿਹੜੇ ਦੇਖਦੇ ਨੇ ਦਰਸ਼ਕ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਵੋਗੇ ਆਪਦੀ ਤਰਫੋਂ ਬਾਈ?
ਮੈਂ ਤਾਂ ਇੱਕੋ ਹੀ ਲਾਸਟ ਦੇ ਵਿੱਚ ਗੱਲ ਕਹਿਣੀ ਚਾਹੁੰਦਾ ਜੀ
ਹੂੰ
ਵੀ ਇੱਕ ਦਿਨ ਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ।
ਠੀਕ ਆ,
ਦੂਜੀ ਗੱਲ, ਇਹਨਾਂ ਨੂੰ ਮਤਲਬ ਜ਼ਮੀਨ ਨਹੀਂ ਮਿਲਣੀ ਚਾਹੀਦੀ, ਰਜਿਸਟਰੀ ਨਹੀਂ ਹੋਣੀ ਚਾਹੀਦੀ। ਰਹਿਣ ਆਪਾਂ ਨਹੀਂ ਕਹਿੰਦੇ ਜੀ ਐਂ ਨੂੰ ਰਹੋ, ਪਰ ਸੀਮਤ ਕੰਮ ਦੇ ਇੱਕ ਰਹਿਣਾ।
ਠੀਕ ਹੈ।
ਦੂਜੀ ਗੱਲ ਇਹ ਹੈ, ਇਹਨਾਂ ਦੇ ਫਿੰਗਰਪ੍ਰਿੰਟ ਹੋਣੇ ਚਾਹੀਦੇ ਹੀ ਨੇ ਵੀ ਇਹਨਾਂ ਦਾ ਪਤਾ ਲੱਗ ਜੇ ਵੀ ਕਿੱਥੋਂ ਕੀ ਹੈ।
ਜਿੱਥੇ ਆਇਆਗਾ ਉਹਨੂੰ ਪਹਿਲਾਂ ਪੁਲਿਸ ਸਟੇਸ਼ਨ 'ਚ ਜਾ ਕੇ ਆਪਦਾ ਪੂਰਾ ਐਡਰੈਸ,
ਜੋ ਵੀ ਹਮਾਰੇ ਪੁਲਿਸ ਸਟੇਸ਼ਨ 'ਚ ਹੋਵੇ, ਸਿੱਧਾ ਕੇਂਦਰ 'ਚ ਹੋਵੇ, ਕਿਤੇ ਵੀ ਹੋਵੇ, ਯਾਨੀ ਜਿੱਥੇ ਵੀ ਹੁੰਦੇ ਨੇ ਫਿੰਗਰਪ੍ਰਿੰਟ।
ਠੀਕ ਹੈ, ਲੈ ਕੇ ਦਾ ਐਡਰੈਸ ਪੂਰਾ ਪ੍ਰੋਪਰ ਲੈਤਾ ਜਾਵੇ, ਫਿਰ ਉੱਥੋਂ ਪਤਾ ਕਰਿਆ ਜਾਵੇ ਵੀ ਆਹ ਬੰਦਾ ਭਾਈ ਤੁਹਾਡਾ ਹੈਗਾ ਜਾਂ ਨਾ।
ਹਾਂ, ਹੈਗਾ ਜਾਂ ਨਾ ਹੈਗਾ। ਜਦੋਂ ਫਿੰਗਰਪ੍ਰਿੰਟ ਨੇ, ਫਿੰਗਰਪ੍ਰਿੰਟ ਜਦੋਂ ਹੋਰ ਸਾਰਾ ਕੁਝ ਚੱਕ ਸਕਦੇ ਨੇ, ਇਹ ਵੀ ਚੱਕ ਸਕਦੇ ਨੇ ਬਾਈ ਜੀ।
ਬਿਲਕੁਲ ਸਹੀ ਗੱਲ ਹੈ।
ਮੈਂ ਤਾਂ ਇਹੀ ਗੱਲ ਕਹੂੰਗਾ ਅੰਤ ਦੇ ਵਿੱਚ।
ਸੋ ਤੇਰਾ ਵੀਰੇ
ਬਾਕੀ ਚਲੋ ਮੇਰੇ ਤੋਂ ਸਾਰੇ ਸੂਝਵਾਨ ਨੇ ਲੋਕ, ਸਿਆਣੇ ਨੇ ਵੱਧ, ਹਰ ਬੰਦੇ ਦਾ ਆਪੋ ਆਪਣਾ ਵਿਚਾਰ ਹੈ।
ਠੀਕ ਹੈ, ਆਪੋ ਆਪਣਾ ਬਾਜ਼ਾਰ ਹੈ।
ਮਾਫੀ ਵੀ ਚਾਹਾਂਗੇ ਜੇ ਕੋਈ ਵੱਧ ਘੱਟ ਗੱਲ ਕਹੀ ਹੋਈ ਹੋਵੇ, ਸੰਗਤ ਮਾਫ ਕਰਨ ਯੋਗ ਹੈ।
ਧੰਨਵਾਦ ਜੀ, ਧੰਨਵਾਦ ਵੀਰੇ ਜੰਗ, ਤੇਰਾ ਬਹੁਤ ਬਹੁਤ ਸ਼ੁਕਰੀਆ। ਅਗਲੀ ਵੀਡੀਓ ਆਪਾਂ ਫੇਰ ਵੀ ਇਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਡਾ ਵੀਰ ਜੰਗ ਹੈ, ਇਹਦੇ ਨਾਲ ਹੁਣ ਵੀਡੀਓ ਆਪਾਂ ਕਰਿਆ ਕਰਾਂਗੇ। ਬਹੁਤ ਹੀ ਗੁਣਾਂ ਦਾ ਖਜ਼ਾਨਾ ਤੇ ਬਹੁਤ ਹੀ ਚੰਗਾ ਵਿਚਾਰਾਂ ਦਾ ਧਾਰਨੀ ਹੈ, ਬੜਾ ਚੰਗਾ ਇਨਸਾਨ ਆ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਆਪਣਾ ਚੈਨਲ ਹੈ ਉਹਨੂੰ ਫੋਲੋ ਕਰ ਲਿਓ ਤੇ YouTube ਤੇ ਆਪਣਾ ਚੈਨਲ ਹੈ Gogi Tibbe Wala, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਧੰਨਵਾਦ ਦੋਸਤੋ, ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੀ ਕਚਹਿਰੀ ਦੇ ਲਈ। ਉਦੋਂ ਤੱਕ ਧੰਨਵਾਦ ਜੀ, ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।